ਇਸ ਵੇਲੇ ਦੀ ਅਹਿਮ ਖਬਰ ਭਾਰਤ ਸਰਕਾਰ ਦੇ ਮੋਸਟ ਵਾਂਟਡ ਗੈਂਗਸਟਰ ਅਰਸ਼ ਡੱਲਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਹੀ ਟੋਰਾਂਟੋ ਪੁਲਿਸ ਦੇ ਵੱਲੋਂ ਅਰਸ਼ ਡੱਲਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਸ ਨੂੰ ਜ਼ਮਾਨਤ ਤੇ ਰਿਹਾ ਕੀਤਾ ਗਿਆ। ਟੋਰਾਂਟੋ ਪੁਲਿਸ ਦੇ ਵੱਲੋਂ ਕੁਝ ਦਿਨ ਪਹਿਲਾਂ ਆਪਸੀ ਝੜਪ ਦੇ ਚਲਦਿਆਂ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਸੀ ਤੇ ਕੁਝ ਦਿਨ ਬਾਅਦ ਯਾਨੀ ਅੱਜ $30,000 ਦੇ ਮੁਚਲਕੇ ਤੇ ਅਰਸ਼ ਡੱਲਾ ਨੂੰ ਰਿਹਾ ਕੀਤਾ ਗਿਆ, ਜ਼ਮਾਨਤ ਦਿੱਤੀ ਗਈ ਹੈ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਫੋਨ ਲਾਈਨ ਤੇ ਡਿਪਟੀ ਐਡੀਟਰ ਪਰਮਿੰਦਰ ਸਿੰਘ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਜੀ, ਪੂਰੀ ਅਪਡੇਟ ਕੀ ਹੈ ਇਸੇ ਮਾਮਲੇ ਤੇ?
ਦੇਖੋ, 29 ਅਕਤੂਬਰ ਨੂੰ ਜਿਹੜੀ ਆ ਇੱਕ ਫਾਇਰਿੰਗ ਹੁੰਦੀ ਆ ਟੋਰਾਂਟੋ ਦੇ ਏਰੀਏ ਦੇ ਵਿੱਚ, ਜਿੱਥੇ ਅਰਸ਼ ਡੱਲਾ ਦੇ ਪੱਟ ਦੇ ਵਿੱਚ ਗੋਲੀ ਲੱਗਦੀ ਆ। ਆਪਸੀ ਗੁੱਟਬੰਦੀ ਦੇ ਵਿੱਚ ਇਹ ਫਾਇਰਿੰਗ ਹੁੰਦੀ ਆ ਤੇ ਜਦੋਂ ਇਹਨੂੰ ਹਸਪੀਟਲ ਜਿਹੜਾ ਆ ਦਾਖਲ ਕਰਾਇਆ ਜਾਂਦਾ ਤਾਂ ਉੱਥੇ ਟਿਊਲਿਪ ਇੱਕ ਜਗ੍ਹਾ ਆ ਜਿਹੜੀ ਉੱਥੇ ਦੀ ਪੁਲਿਸ ਨੂੰ ਜਿਹੜਾ ਹਸਪੀਟਲ ਤੋਂ ਫੋਨ ਜਾਂਦਾ ਕਿ ਗਨ ਸ਼ਾਟ ਦਾ ਇੱਕ ਜਿਹੜਾ ਕੇਸ ਆ ਹਸਪੀਟਲ ਪਹੁੰਚਿਆ ਆ, ਤਾਂ ਪੁਲਿਸ ਨੇ ਉਸੇ ਵੇਲੇ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਆ ਉੱਥੇ ਹੀ ਅਰਸ਼ ਡੱਲਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਆ।
ਹੂੰ ਹੂੰ ਜੀ
ਹਾਲਾਂਕਿ ਜਦੋਂ ਅਰਸ਼ ਡੱਲਾ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਤੇ ਉਦੋਂ ਪੁਲਿਸ ਨੂੰ ਉਹਦੀ ਜਾਣਕਾਰੀ ਨਹੀਂ ਸੀ। ਇਹਦੇ ਨਾਲ ਇਹਦੇ ਸਮੇਤ ਦੋ ਵਿਅਕਤੀ ਜਿਹੜੇ ਆ ਪੁਲਿਸ ਨੇ ਉਸ ਵਕਤ ਹਿਰਾਸਤ ਦੇ ਵਿੱਚ ਲਏ ਸੀ।
ਜੀ।
ਔਰ ਜਦੋਂ ਇਹਦਾ ਪਤਾ ਲੱਗਾ ਕਿ ਇਹ ਮੋਸਟ ਵਾਂਟਡ, ਇੰਡੀਆ ਦਾ ਮੋਸਟ ਵਾਂਟਡ ਆ, ਤਾਂ ਜਾ ਕੇ ਕੈਨੇਡਾ ਪੁਲਿਸ ਦੇ ਜਿਹੜੇ ਆ ਹੱਥ ਪੈਰ ਫੁੱਲਦੇ ਨੇ। ਪਰ ਜਿਹੜੀ ਬਾਅਦ ਵਿੱਚ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਜਿਹੜੀ ਪੁਲਿਸ ਨੇ, ਉਹਦੇ ਵਿੱਚ 11 ਜਿਹੜੇ ਆ 11 ਦੋਸ਼ ਇਹਦੇ ਤੇ ਲਾਏ ਗਏ, ਜਿਹਦੇ ਵਿੱਚ ਫਰਜ਼ੀ ਨੰਬਰ ਦੀ ਜਿਹੜੀ ਆ ਪਲੇਟ ਤਿਆਰ ਕਰਨੀ, ਫਰਜ਼ੀ ਚੋਰੀ ਦੀ ਗੱਡੀ ਜਿਹੜੀ ਇਹਦੇ ਕੋਲੋਂ ਮਿਲੀ ਆ, ਹਥਿਆਰ ਇਹਨਾਂ ਦੇ ਕੋਲੋਂ ਮਿਲੇ ਆ।
ਜੀ ਜੀ
ਤੇ ਉਹ ਚਾਰਜ ਸ਼ੀਟ ਫਾਈਲ ਕਰਨ ਤੇ ਜਦੋਂ ਇਹਦਾ ਰੌਲਾ ਪਿਆ, ਭਾਰਤ ਸਰਕਾਰ ਨੇ ਵੀ ਇਹ ਮਾਮਲਾ ਕੈਨੇਡਾ ਕੋਲ ਜਦੋਂ ਚੁੱਕਿਆ, ਲੇਕਿਨ ਉੱਥੇ ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜੀ ਆ ਉਸ ਅਦਾਲਤ ਵਿੱਚ ਜਿੱਥੇ ਇਹਦੀ ਹੁਣ ਜ਼ਮਾਨਤ ਹੋਈ ਆ 30,000 ਮੁਚਲਕੇ ਦੇ ਵਿੱਚ, ਉੱਥੇ ਸਿਰਫ ਉਸ ਕੇਸ ਨਾਲ ਸੰਬੰਧਿਤ ਜਿਸ ਕੇਸ ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਕੇਸ ਨਾਲ ਸੰਬੰਧਿਤ ਹੀ ਸੁਣਵਾਈ ਹੋਈ।
ਹੂੰ
ਕੈਨੇਡਾ ਨੇ ਹੋਰ ਕੋਈ ਵੀ ਚਾਰਜਿਸ ਜਿਹੜੇ ਆ ਉਹ ਅਰਸ਼ ਡੱਲਾ ਦੇ ਉੱਤੇ ਨਹੀਂ ਲਗਾਏ। ਤੇ ਜਿਹਦੇ ਵਿੱਚ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਅਰਸ਼ ਡੱਲਾ ਨੂੰ ਜਿਹੜੀ ਆ ਜ਼ਮਾਨਤ ਮਿਲ ਚੁੱਕੀ ਆ, 30,000 ਜਿਹੜੇ ਡਾਲਰ, $30,000 ਜਿਹੜਾ ਆ ਮੁਚਲਕੇ ਦੇ ਉੱਤੇ ਉਹਨੂੰ ਰਿਹਾ ਕੀਤਾ ਗਿਆ ਆ।
ਡਾਲਰ ਜੀ।
ਆਪਣੇ ਆਪ ਦੇ ਵਿੱਚ ਭਾਰਤ ਸਰਕਾਰ ਲਈ ਇਹ ਬਹੁਤ ਵੱਡੀ ਨਮੋਸ਼ੀ ਵਾਲੀ ਖਬਰ ਕਹਿ ਸਕਦੇ ਆ ਕਿ ਜਦੋਂ ਭਾਰਤ ਦੇ ਵਿੱਚ ਅਧਿਕਾਰਤ ਤੌਰ ਦੇ ਉੱਤੇ ਜਿਹੜਾ ਆ ਅੱਤਵਾਦੀ ਐਲਾਨਿਆ ਗਿਆ ਹੋਵੇ ਅਰਸ਼ ਡੱਲਾ, ਜਿਹਦੇ ਬਾਰੇ ਬਕਾਇਦਾ ਤੌਰ ਤੇ NIA ਨੇ ਇੱਕ ਨੋਟੀਫਿਕੇਸ਼ਨ ਵੀ ਜਿਹੜਾ ਜਾਰੀ ਕੀਤਾ ਹੋਇਆ ਔਰ ਉਸ ਨੋਟੀਫਿਕੇਸ਼ਨ ਮੁਤਾਬਕ ਇਹ ਮੋਸਟ ਵਾਂਟਡ ਦੀ ਲਿਸਟ ਵਿੱਚ ਅਰਸ਼ ਡੱਲਾ ਨੂੰ ਭਾਰਤ ਸਰਕਾਰ ਦੀ ਪਾਇਆ ਗਿਆ, ਲੇਕਿਨ ਇਸ ਦੌਰਾਨ ਜਿਹੜਾ ਆ ਉਹ ਉੱਥੋਂ ਜ਼ਮਾਨਤ ਲੈਣ ਦੇ ਵਿੱਚ ਕਾਮਯਾਬ ਹੋ ਜਾਂਦਾ।
ਹੂੰ ਹੂੰ ਬਿਲਕੁਲ, ਜੀ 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 ਜੀ
ਔਰ ਇਹ ਦੱਸ ਦਈਏ ਕਿ ਇਹ ਕਈ NIA ਦੇ ਕੇਸਾਂ ਦੇ ਵਿੱਚ ਜਿਹੜਾ ਆ ਇਹ ਸ਼ਾਮਲ ਆ ਔਰ ਇਹ ਕਈ ਫਿਰੌਤੀਆਂ, ਐਕਸਟੋਰਸ਼ਨ ਦੇ ਕੇਸ ਜਿਹੜੇ ਭਾਰਤ ਦੇ ਵਿੱਚ ਹੋਏ ਨੇ, ਉਹਨਾਂ ਦੇ ਵਿੱਚ ਇਹ ਸ਼ਾਮਲ ਆ।
ਜੀ ਜੀ ਬਿਲਕੁਲ ਬਿਲਕੁਲ।
ਔਰ ਹੁਣ ਜੇ ਕਹਿ ਲਈਏ ਕਿ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਕਿ ਉਹਨੂੰ ਜ਼ਮਾਨਤ ਜਿਹੜੀ ਆ ਮਿਲ ਗਈ ਆ। ਹਾਲਾਂਕਿ ਜਿਸ ਦਿਨ ਚਾਰਜ ਸ਼ੀਟ ਫਾਈਲ ਕੀਤੀ ਸੀ 11 ਨਵੰਬਰ ਨੂੰ, ਅਸੀਂ ਇਸ ਸੰਬੰਧੀ ਇਹ ਖਬਰ ਬ੍ਰੇਕ ਕੀਤੀ ਸੀ, DainikSavera ਨੇ ਇਹ ਖਬਰ ਬ੍ਰੇਕ ਕੀਤੀ ਸੀ ਕਿ ਅਰਸ਼ ਡੱਲਾ ਨੂੰ ਜਿਹੜਾ ਆ ਜਲਦੀ ਰਿਹਾ ਹੋ ਸਕਦਾ ਆ ਔਰ ਮਹਿਜ ਕੁਝ ਦਿਨਾਂ ਬਾਅਦ ਹੀ ਅੱਜ ਇਹ ਖਬਰ ਆ ਗਈ ਆ ਕਿ ਅਰਸ਼ ਡੱਲਾ ਨੂੰ ਜਿਹੜੀ ਆ ਜ਼ਮਾਨਤ ਮਿਲ ਗਈ ਆ।
ਹੂੰ
ਸੋ ਇੱਕ ਕਹਿ ਸਕਦੇ ਆ ਕਿ ਭਾਰਤ ਸਰਕਾਰ ਲਈ ਬੜਾ ਸੈਟਬੈਕ ਇਹ ਖਬਰ ਆ। ਔਰ ਇਹ ਵੀ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਭਾਰਤ ਤੇ ਕੈਨੇਡਾ ਸਰਕਾਰ ਦੇ ਜਿਹੜੇ ਸਬੰਧ ਆ ਉਹ ਸੁਖਾਵੇਂ ਨਹੀਂ ਆ ਔਰ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਮਾਹੌਲ ਟੈਂਸ ਬਣਿਆ ਆ।
ਜੀ ਜੀ ਬਿਲਕੁਲ ਬਿਲਕੁਲ।
ਔਰ ਇਹ ਵੀ ਸੁਰੁਚੀ, ਇਹ ਵੀ ਦੱਸਣਾ ਹੋਏਗਾ ਜਿਹੜੇ ਸਾਡੇ ਦਰਸ਼ਕ ਸੁਣ ਰਹੇ ਨੇ ਕਿ ਜਿਹੜੇ ਉੱਥੇ ਜੋ ਵੀ ਕੋਈ ਫੈਸਲਾ ਹੋਣਾ ਆ ਉਹ ਉੱਥੇ ਦੇ ਕਾਨੂੰਨ ਮੁਤਾਬਕ ਹੀ ਹੋਣਾ ਆ। ਔਰ ਹੁਣ ਜਿਹੜਾ ਆ ਉਹ ਦੁਬਾਰਾ ਭਾਰਤ ਸਰਕਾਰ ਜਿਹੜਾ ਰੈੱਡ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ, ਜਿਹੜਾ CBI ਵੱਲੋਂ ਜਾਂ NIA ਵੱਲੋਂ ਜਾਰੀ ਹੋਇਆ, ਉਹਦੇ ਤੇ ਹੁਣ ਕੈਨੇਡਾ ਜੇ ਗਵਰਨਮੈਂਟ ਚਾਹੂਗੀ ਤਾਂ ਉਹਦੇ ਤੇ ਅੱਗੇ ਕਾਰਵਾਈ ਵਧਾ ਸਕਦੀ ਆ, ਦੁਬਾਰਾ ਉਹਨੂੰ ਗ੍ਰਿਫਤਾਰ ਕਰ ਸਕਦੇ ਆ।
ਹੂੰ ਹੂੰ
ਪਰ ਫਿਲਹਾਲ ਜੇ ਕਹਿ ਲਈਏ ਕਿ ਉਹਨੂੰ ਹੁਣ ਜਿਹੜੀ ਜ਼ਮਾਨਤ ਮਿਲ ਚੁੱਕੀ ਆ ਔਰ ਜੇਕਰ ਕੈਨੇਡਾ ਦੇ ਕਾਨੂੰਨ ਮੁਤਾਬਕ ਜਿੱਦਾਂ ਹਵਾਲਗੀ ਦੀ ਗੱਲ ਕਰਦੇ ਆ ਕਿ ਕਿਸੇ ਨੂੰ ਉੱਥੋਂ ਜਿਹੜਾ ਆ ਕੈਨੇਡਾ ਤੋਂ ਭਾਰਤ ਲਿਆਂਦਾ ਜਾਣਾ, ਤਾਂ ਉਹ ਇੱਕ ਬੜਾ ਪੇਚੀਦਾ ਮਸਲਾ ਆ। ਹਾਲਾਂਕਿ ਨੈਸ਼ਨਲ ਮੀਡੀਆ ਨੇ ਜਦੋਂ ਅਰਸ਼ ਡੱਲਾ ਗ੍ਰਿਫਤਾਰ ਹੋਇਆ ਤੇ ਇਹ ਖਬਰਾਂ ਚਲਾਈਆਂ ਸੀ ਕਿ ਬਹੁਤ ਜਲਦੀ ਅਰਸ਼ ਡੱਲਾ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਹੋਵੇਗਾ, ਪੁਲਿਸ ਜਿਹੜੀ ਆ ਉਹ ਉੱਥੇ ਜਾ ਰਹੀ ਆ, ਉੱਥੇ ਉਹਨੂੰ ਲੈ ਕੇ ਆ ਰਹੀ ਆ, ਜਦ ਕਿ ਇਸ ਤਰੀਕੇ ਦਾ ਨਹੀਂ ਆ।
ਬਿਲਕੁਲ ਬਿਲਕੁਲ ਜੀ। ਹੂੰ
ਇੱਕ ਪੰਜਾਬ ਨਾਲ ਰਿਲੇਟਡ ਜੱਸੀ ਕਤਲਕਾਂਡ ਜਿਹੜਾ ਹੋਇਆ ਸੀ, ਜਿਹਦੇ ਵਿੱਚ 18 ਸਾਲ ਜਿਹੜੇ ਆ ਪੰਜਾਬ ਪੁਲਿਸ ਨੂੰ ਲੱਗ ਗਏ ਸੀ ਉਹਦੇ ਦੋਸ਼ੀਆਂ ਨੂੰ ਇੱਥੇ ਲਿਆਉਣ ਦੇ ਵਿੱਚ, ਜਦੋਂ ਕਿ ਉਸ ਕੇਸ ਦੇ ਵਿੱਚ 37 ਸਬੂਤ ਜਿਹੜੇ ਸੀਗੇ ਸਿੱਧੇ ਉਹਨਾਂ ਦੀ ਦਖਲਅੰਦਾਜ਼ੀ ਦੇ ਪੁਲਿਸ ਦੇ ਕੋਲ ਸੀਗੇ, ਪਰ ਫਿਰ ਵੀ ਜਿਹੜੀ ਅਦਾਲਤੀ ਪ੍ਰਕਿਰਿਆ ਦੇ ਵਿੱਚ ਉੱਥੇ ਜਿਹੜਾ ਉਹਨੂੰ ਲਿਆਉਣਾ ਆ ਉਹ ਉਹਨੂੰ 18 ਸਾਲ ਲੱਗ ਗਏ।
ਹੂੰ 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 ਹੂੰ
ਦੱਸ ਦਈਏ ਕਿ ਸਮੁੱਚੀ ਜਦੋਂ ਵੀ ਕਿਤੇ ਇਸ ਤਰੀਕੇ ਦਾ ਜੇ ਅਰਸ਼ ਡੱਲਾ ਨੂੰ ਭਾਰਤ ਲਿਆਉਣਾ ਹੈ ਤੇ ਭਾਰਤ ਸਰਕਾਰ ਨੂੰ ਉੱਥੇ ਦੀਆਂ ਕੈਨੇਡਾ ਦੀਆਂ ਜਿਹੜੀਆਂ ਆ ਅਦਾਲਤਾਂ ਆ, ਉਹਦੇ ਵਿੱਚ ਸਾਬਤ ਕਰਨਾ ਪਏਗਾ ਕਿ ਅਰਸ਼ ਡੱਲਾ ਜਿਹੜਾ ਆ ਕਿਸ ਕਿਸ ਕੇਸ ਦੇ ਵਿੱਚ ਉਹ ਸ਼ਾਮਲ ਆ ਔਰ ਉਹਦੇ ਸਬੂਤ ਉੱਥੇ ਦੀ ਅਦਾਲਤ ਨੂੰ ਜਿਹੜੇ ਆ ਦੇਣੇ ਪੈਣਗੇ ਕਿ ਉਸ ਨੇ ਕੈਨੇਡਾ ਦੀ ਧਰਤੀ ਤੋਂ ਰਹਿ ਕੇ ਭਾਰਤ ਵਿੱਚ ਆਹ ਕ੍ਰਾਈਮ ਕੀਤੇ ਨੇ, ਔਰ ਉਸ ਤੋਂ ਬਾਅਦ ਹੀ ਕੈਨੇਡਾ ਦੀ ਜਿਹੜੀਆਂ ਕੋਰਟ ਆ ਉਹ ਫੈਸਲਾ ਲੈਣਗੀਆਂ ਕਿ ਇਹਨੂੰ ਭਾਰਤ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਕਿ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਹੂੰ ਪੇਸ਼ ਕਰਨੇ ਪੈਣਗੇ, ਬਿਲਕੁਲ। ਹੂੰ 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 ਬਿਲਕੁਲ ਬਿਲਕੁਲ ਲੈ ਸਕਦੀ ਹੈ, ਬਿਲਕੁਲ।
ਫਿਲਹਾਲ ਅਰਸ਼ ਡੱਲਾ ਫਰੀ ਆ ਜੀ।
ਜੀ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਹੈ ਉਹ ਅਰਸ਼ ਡੱਲਾ ਨੂੰ, ਜੋ ਭਾਰਤ ਸਰਕਾਰ ਦਾ ਮੋਸਟ ਵਾਂਟਡ ਗੈਂਗਸਟਰ ਹੈ, ਗੈਂਗਸਟਰਾਂ ਦੀ ਜਿਹੜੀ ਲਿਸਟ ਹੈ ਉਸ ਦੇ ਵਿੱਚ ਸ਼ਾਮਲ ਹੈ ਅਰਸ਼ਦੀਪ ਸਿੰਘ ਡੱਲਾ, ਜਿਸ ਦੇ ਉੱਪਰ ਕਈ ਅਪਰਾਧਿਕ ਮਾਮਲੇ ਜਿਹੜੇ ਉਹ ਦਰਜ ਨੇ ਤੇ ਅਜੇ ਵੀ ਭਾਰਤ ਦੇ ਵਿੱਚ ਹੁੰਦੇ ਕਈ ਅਪਰਾਧਾਂ ਦੇ ਵਿੱਚ ਅਰਸ਼ ਡੱਲਾ ਦਾ ਨਾਂ ਹੈ। ਅਰਸ਼ ਡੱਲਾ ਦੇ ਗੁਰਗੇ ਜਿਹੜੇ ਨੇ ਉਹ ਅਪਰਾਧਾਂ ਨੂੰ ਅੰਜਾਮ ਦੇ ਰਹੇ ਨੇ ਅਰਸ਼ ਡੱਲਾ ਦੇ ਕਹਿਣ ਦੇ ਉੱਪਰ ਹੀ, ਯਾਨੀ ਕਈ ਮਾਮਲਿਆਂ ਦੇ ਵਿੱਚ ਸ਼ਾਮਲ ਹੈ ਗੈਂਗਸਟਰ ਅਰਸ਼ ਡੱਲਾ, ਜਿਸ ਨੂੰ ਕੁਝ ਦਿਨ ਪਹਿਲਾਂ ਹੀ ਕੈਨੇਡਾ ਦੇ ਵਿੱਚ ਟੋਰਾਂਟੋ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਸ ਨੂੰ $30,000 ਮੁਚਲਕੇ ਤੇ ਜ਼ਮਾਨਤ ਦਿੱਤੀ ਗਈ ਹੈ।